ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ ਗੁਰ,
ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸੋਮਵਾਰ ਸ਼ਾਮ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਨਮੋਹਕ ਆਤਿਸ਼ਬਾਜ਼ੀ ਕੀਤੀ ਗਈ।
ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ ਗੁਰ,
ਰਾਤ ਵੇਲੇ ਸ੍ਰੀ ਹਰਿਮੰਦਰ ਸਾਹਿਬ ਦਾ ਨਜ਼ਾਰਾ ਬੇਹੱਦ ਅਲੌਕਿਕ ਸੀ।
ਦਾਸ ਗੁਰ।
ਦੂਰੋਂ ਦੂਰੋਂ ਸੰਗਤਾਂ ਇਸ ਆਤਿਸ਼ਬਾਜ਼ੀ ਅਤੇ ਦੀਪਮਾਲਾ ਨੂੰ ਵੇਖਣ ਪਹੁੰਚੀਆਂ। ਮਨਮੋਹਕ ਦੀਪਮਾਲਾ ਅਤੇ ਆਤਿਸ਼ਬਾਜ਼ੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਸੁੰਦਰਤਾ ਨੂੰ ਚਾਰ ਚੰਨ ਲਗਾ ਦਿੱਤੇ।
ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ।
ਚੌਥੇ ਪਾਤਸ਼ਾਹੀ ਦਾ Gurpurab ਦੁਨੀਆ ਭਰ 'ਚ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਪਵਿੱਤਰ ਦਿਹਾੜੇ ਤੇ ਵੱਡੀ ਗਿਣਤੀ 'ਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਈਆਂ।
ਆਤਿਸ਼ਬਾਜ਼ੀ ਦਾ ਨਜ਼ਾਰਾ ਜੀ ਬਹੁਤ ਵਧੀਆ ਸੀ। ਪਿਛਲੀ ਪਿਛਲੇ ਨਾਲੋਂ ਹੁਣ ਆਤਿਸ਼ਬਾਜ਼ੀ ਕਾਫੀ ਉੱਪਰ ਨੂੰ ਗਈ ਆ। ਕਾਫੀ ਸਪੈਸ਼ਲ ਉਹਨਾਂ ਨੇ ਆਤਿਸ਼ ਆਤਿਸ਼ਬਾਜ਼ੀ ਲਿਆਂਦੀ ਜਿਹੜੀ ਬੰਬੇ ਤੋਂ, ਮਹਾਰਾਸ਼ਟਰ ਤੋਂ ਆਏ ਆ। ਬਹੁਤ ਵਧੀਆ ਸੋਹਣੀ ਆਤਿਸ਼ਬਾਜ਼ੀ ਕੀਤੀ। ਸਾਰਾ ਸੇਫ, ਸਾਰਾ ਕੰਮ ਜੋ ਸੀ ਉਹਨਾਂ ਦਾ ਸੇਫ ਹੋ ਗਿਆ, ਵਧੀਆ ਚੱਲੀ ਆਤਿਸ਼ਬਾਜ਼ੀ।
ਵਧੀਆ ਲੱਗਦਾ ਵੇਖ ਕੇ ਸਭ ਵੀ ਹਾਂ, ਗੁਰੂ ਮਹਾਰਾਜ ਦੇ ਲੋਕ ਪ੍ਰਤੀ ਕਿੰਨੀ ਸ਼ਰਧਾ ਰੱਖਦੇ ਲੋਕ। ਇੱਥੇ ਆਪਣੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਆ ਕੇ ਸ਼ਾਂਤੀ ਇੰਨੀ ਮਿਲਦੀ ਆ ਵੀ ਬੰਦਾ ਬਾਹਰ ਜਾਂਦਾ, ਵਿਦੇਸ਼ਾਂ ਜਾਂਦਾ, ਬੰਦਾ ਮ- ਦਿਲ ਨੂੰ ਮਤਲਬ ਹੁੰਦਾ ਕਿ ਬੰਦਾ ਇੱਥੇ ਆ ਜਾਏ ਕਿਸੇ ਤਰੀਕੇ ਤੇ ਬਾਹਰ ਹਰਿਮੰਦਰ ਸਾਹਿਬ ਮੱਥਾ ਟੇਕ ਲਏ, ਬਸ ਜਿੱਦਾਂ ਵੀ ਆ ਜੀ।
ਧੰਨ ਧੰਨ ਰਾਮਦਾਸ ਗੁਰ।
ਸ੍ਰੀ ਗੁਰੂ ਰਾਮਦਾਸ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਦੇ ਦੱਸੇ ਸਥਾਨ ਅਤੇ ਪਤੇ ਮੁਤਾਬਕ ਜਾ ਕੇ ਇੱਕ ਸਰੋਵਰ ਸੰਤੋਖ ਸਰ ਦੀ ਖੁਦਵਾਈ ਆਰੰਭ ਕਰਵਾਈ ਅਤੇ ਬਾਅਦ 'ਚ ਨੇੜਲੇ ਪਿੰਡਾਂ ਦੇ ਜ਼ਿਮੀਂਦਾਰਾਂ ਤੋਂ ਪੰਜ ਸੌ ਬਿੱਘਾ ਜ਼ਮੀਨ ਮੁੱਲ ਲੈ ਕੇ ਗੁਰੂ ਕਾ ਚੱਕ, ਜੋ ਕਿ ਅੱਜ ਅੰਮ੍ਰਿਤਸਰ ਸ਼ਹਿਰ ਵਜੋਂ ਜਾਣਿਆ ਜਾਂਦਾ ਹੈ, ਵਸਾਉਣਾ ਸ਼ੁਰੂ ਕੀਤਾ। ਬਾਅਦ ਵਿੱਚ ਆਪ ਜੀ ਦੇ ਸਪੁੱਤਰ ਅਤੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਸ਼ਹਿਰ 'ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਆਰੰਭ ਕਰਵਾਈ ਸੀ।